ਮੈਂ ਹਰਦੀਪ ਸਿੰਘ ਗਿਆਸਪੁਰਾ ਜ਼ਿਲ੍ਹਾ ਪ੍ਰਧਾਨ ਭਾਰਤ ਇੱਕ ਸਾਜਣ ਕਰਦਿਆਂ ਜ਼ਿਲ੍ਹਾ ਲੁਧਿਆਣਾ ਦੇਖੋ ਇਹ ਸੰਯੁਕਤ ਮੋਰਟੇਜ ਜੋ 18 ਤਰੀਕ ਦੀ ਮੀਟਿੰਗ ਹੋਈ ਸੀ ਉਸ ਮੋਰਟੇਜ ਦੀ ਉਹਦੇ ਵਿੱਚ ਫੈਸਲਾ ਲਿਆ ਗਿਆ ਠੀਕਾ ਵੀ ਜਿਹੜੇ ਟੋਲ ਪਲਾਟੇ ਨੇ ਇਹ 20 ਤਰੀਕ ਤੋਂ 3 ਦਿਨ ਲਈ ਫ੍ਰੀ ਕੀਤੇ ਜਾਣਗੇ ਇਹ 22 ਤਰੀਕ ਦੀ 12 ਰਾਤ ਦੇ 12 ਵਜੇ ਤੱਕ ਫ੍ਰੀ ਰਹਿਣਗੇ ਤੇ ਇਹਦੇ ਵਿੱਚ ਦੋ ਤਨ ਐਮਬੈਂਸ ਦੇ ਹੋਰ ਐਸਸੀ ਵੀ ਜਿੰਨੇ ਵੀ ਬੀਜਪੀ ਦੇ ਲੀਡਰ ਨੇ ਇਹ ਆਪ ਦੇ ਵਿੱਚ ਉਹਨਾਂ ਦੇ ਘਰਾਂ ਦੇ ਕਿ ਜਿੱਥੇ ਟੋਲ ਪਲਾਜੇ ਨਹੀਂ ਹੈਗੇ ਉੱਥੇ ਡੀਸੀ ਦਫ਼ਤਰਾਂ ਦਾ ਉੱਥੇ ਪੱਕੇ ਧਰਨੇ ਲਾਏ ਜਾਣਗੇ ਇਸ ਕਰਕੇ ਅਸੀਂ ਅੱਜ ਸਵੇਰ 5:30 ਵਜੇ ਇਹ ਜੋ ਖਲਾਲ ਟੋਲ ਪਲਾਜਾ ਚੰਡੀਗੜ੍ਹ ਲੁਧਿਆਣਾ ਰੋਡ ਉੱਤੇ ਆ ਇਹ ਅਸੀਂ ਫ੍ਰੀ ਕਰਤਾ ਜੀ ਦੇਖੋ ਸਾਡੀ ਜਿਹੜਾ ਆਇਆ ਸੀਗਾ ਉਹਨਾਂ ਨੇ ਕਿਹਾ ਵੀ ਜਿਸ ਅ ਜिले ਦੇ ਵਿੱਚ ਵੀ ਟੋਲ ਪਲਾਜਾ ਉਹ ਤੁਸੀਂ ਉੱਥੇ ਕਰ ਸਕਦੇ ਜਿੱਥੇ ਟੋਲ ਪਲਾਜੇ ਨਹੀਂ ਪੈਂਦੇ ਉੱਥੇ ਉਹ ਜਿਹੜੇ ਬੰਦੀਆਂ ਕਿੰਨਾ ਸਾਝਾਈ ਉਹ ਲਾ ਬੀਜਪੀ ਦੇ ਜਿਹੜੇ ਡਾ ਆਪਣੇ ਲੀਡਰ ਨੇ ਉਹਨਾਂ ਦੇ ਘਰਾਂ ਦਾ ਘਰਾਓ ਕੀਤਾ ਜਾਊਗਾ ਤੇ ਆਪਣੇ ਜੋ ਡੀਸੀ ਅਫਸਰ ਨੇ ਉਹਨਾਂ ਦਾ ਵੀ ਉੱਥੇ ਪੱਕਾ ਹੀ ਧਰਨੇ ਲੱਗੇ ਜਾਣਗੇ ਦੇਖੋ ਜੀ ਹੁਣ ਮੇਰੇ ਖਿਆਲ ਦੇ ਵਿੱਚ ਕੱਲ ਨੂੰ ਮੀਟਿੰਗ ਆ ਫੇਰ ਦੁਬਾਰਾ ਉਹਦੇ ਵਿੱਚ ਉਹ ਦਿੱਲੀ ਇਹਨਾਂ ਦੀ ਸੰਯੁਕਤ ਮੋਟੇਰੀ ਮੀਟਿੰਗ ਆ ਪੂਰੀ ਸਾਰੇ ਜਥੇਬੰਦੀਆਂ ਦੀ ਭਾਰਤ ਦੀਆਂ ਦੀ ਉਹਦੇ ਵਿੱਚ ਕੁਝ ਵੱਡੇ ਫੈਸਲੇ ਲੈ ਜਾਣਗੇ ਇਹ ਪੂਰੇ ਬੈਠੇ ਹੋ ਸਾਡੇ ਕੋਲ ਦਿੱਲੀ ਬੈਠਿਆਂ ਨੇ ਸਾਡੇ ਕੋਲ ਆਪਾਂ ਆਲਮਾਰਮ ਪਰਮੈਂਟ ਦੇਖੋ ਉਹਨਾਂ ਦੀ ਆਪਣੀ ਬੱਕਰੀ ਕਾਲ ਸੀਗੀ ਪਰ ਉਹ ਸਾਡੇ ਭਰਾ ਨੇ ਅਸੀਂ ਉਹਨਾਂ ਦੇ ਪਿੱਛੇ ਖੜੇ ਆ ਜੇ ਉਹ ਸਾਨੂੰ ਕੋਈ ਮੈਸੇਜ ਲਾਉਣਗੇ ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਪੱਤਰ ਕਰਾਂਗੇ ਯਾਰ ਦਿੱਲੀ ਕਾਰ ਘਾੜਨ ਦਾ ਕਾਰਨ ਦੇਖੋ ਸਾਡਾ ਕਾਰ ਦਾ ਨਾਮ ਜਾਂਦਾ ਹੀ ਸੀਗਾ ਬਈ ਜੇ ਕਹਦੀਏ ਬਈ ਇਹਨਾਂ ਨੇ ਪਹਿਲਾ ਕਾਲ ਦੇ ਚੁੱਕਿਆ ਕਿਉਂਕਿ ਅਸੀਂ ਜਦੋਂ ਪਹਿਲਾ ਸੀਗਾ ਦਿੱਤੀ ਸੀ ਕਾਲ ਪਿਛਲੇ ਜਿਹੜੀ 2020 ਦੇ ਵਿੱਚ ਸਾਰੀ ਦੇਤੇ ਬਤੇ ਕੱਟ ਗਿਆ ਸੀ ਇਹ 2 ਕ ਜਥੇ ਬੰਦੀਆਂ ਨੇ ਇਹ ਕਾਲ ਦਿੱਤੀ ਸੀ ਕਿਉਂਕਿ ਜਿਹੜਾ ਪੂਰੇ ਭਾਰਤ ਦੇ ਵਿੱਚ ਸੰਯੁਕਤ ਮੋਰਚਾ ਇਹ ਤੇ 750 ਜਥੇਬੰਦੀ ਆ ਉਹ ਸਾਡੇ ਨਾਲ ਨੇ ਇਹ 1 2 ਜਥੇਬੰਦੀਆਂ ਨੇ ਕਾਲ ਦਿੱਤੀ ਜੀ ਇਸ ਕਰਕੇ ਜਿਹੜਾ ਸੰਯੁਕਤ ਮੋਰਚਾ ਨੇ ਕਿਉਂਕਿ ਜਿਹੜਾ ਕੋਈ ਵੀ ਅੰਦੋਲਨ ਸ਼ੁਰੂ ਕਰਨਾ ਉਹਨਾਂ ਲਈ ਬਹੁਤ ਬਿਯੋਤ ਬੰਦੀ ਲੋਕਾਂ ਨੂੰ ਅਵੇਅਰ ਕਰਨਾ ਪਿੰਡ-ਪਿੰਡ ਜਾ ਕੇ ਇਹਨੂੰ ਲੰਬਾ ਸਮਾਂ ਲੱਗਦਾ ਤਿਆਰ ਹੋ ਇਸ ਕਰਕੇ ਅਸੀਂ ਜਲਦਬਾਜ਼ੀ ਵਿੱਚ ਅਜੇ ਕੋਈ ਕਾਲ ਨਹੀਂ ਦਿੱਤੀ ਸਾਡੇ ਲੀਡਰ ਨੇ ਜੋ ਉਹ ਬਹੁਤ ਸੋਚਵਾਰ ਨੇ ਉਹ ਦੋ ਵੀ ਫੈਸਲਾ ਲੈਣਗੇ ਬਾਤ ਵਧੀਆ ਲੈ ਦੇਖੋ ਜੇ ਸਾਡੀ ਇੱਕ ਗੱਲ ਆ ਵੀ ਕੱਲ ਸਰਕਾਰ ਵੀ ਹੀਟਿੰਗ ਲਾਤੇ ਆ ਜੀ ਦਾ ਵੀ ਵਿਆਹ ਆ ਅੱਜ ਦੇ ਅਖਬਾਰ ਦੇ ਵਿੱਚ ਬਈ ਜੇ ਸਰਕਾਰ ਐਮਐਸਪੀ ਸਾਨੂੰ ਨਹੀਂ ਦਿੰਦੀ ਤਾਂ ਅਸੀਂ ਦਿੱਲੀ ਜਾਵਾਂਗੇ ਪਰ ਉਹ ਜਾਵਾਂਗੇ ਕਿਸੇ ਵਧੀਆ ਢੰਗ ਦੇ ਨਾਲ ਪੰਜਾਬ ਚ ਜੀ ਸੈਂਟਰ ਜਿੱਥੇ ਬੰਨੀਆਂ ਨੇ ਜੋ ਪੰਜਾਬ ਦੀਆਂ ਨੇ ਉਹ ਇਕੱਠੀਆਂ ਨੇ ਆਪਣੇ ਜਗਿੰਦਰ ਸਿੰਘ ਜੀ ਅਗਰਾਹਾ ਉਹ ਵੀ ਸਾਡੇ ਸੰਯੁਕਤ ਮੋਰਚੇ ਤੇ ਬੈਠੇ ਨੇ ਤੇ ਬਾਕੀ ਜੋ ਭਾਰਤ ਦੇ ਆਦਰਸ਼ ਸਟੇਟਾ ਨੇ ਇੰਨੀਆਂ ਵੀ ਛੋਟੀਆਂ ਚਾਹੇ ਮਜ਼ਦੂਰ ਜਥੇਬੰਦੀਆਂ ਨੇ ਚਾਹੇ ਟ੍ਰੇਡਰ ਚੂਨੀਆ ਨੇ ਸਾਰੀਆਂ ਇਕੱਠੀਆਂ ਨੇ ਸਾਰੇ ਇਕੱਠੇ ਹੋ ਕੇ ਲੜ ਰਹੇ ਦੇਖਿਆ ਦੋ ਕਿ ਜਦੋਂ ਲੋਕੜੇ ਪੂਆ ਦੇ ਉਹਨਾਂ ਨੂੰ ਕੀ ਜਿਹੜਾ ਕਰੂੰਗਾ ਦੇਖੋ ਮੈਂ ਉਹਨਾਂ ਨੂੰ ਇਹੀ ਬੇਇਜ਼ਤੀ ਕਰਨੀ ਚਾਹੁੰਦਾ ਭਈ ਅਸੀਂ ਜੋ ਵੀ ਕਰ ਰਹੇ ਹਾਂ ਉਹਨਾਂ ਦੇ ਭਲੇ ਲਈ ਕਰ ਰਹੇ ਹਾਂ ਕਿ ਇਹ ਆਪਾਂ ਸਰਕਾਰਾਂ ਦੇ ਮੂਹਰੇ ਨਹੀਂ ਖੜੇ ਹੋਵਾਂਗੇ ਸਾਨੂੰ ਇਹ ਜੋ ਜਿਹੜਾ ਸਾਡੇ ਪੂਰੇ ਭਾਰਤ ਦੇ ਵਿੱਚ ਮੌਦੀ ਸਰਕਾਰ ਹਰ ਚੀਜ਼ ਨੂੰ ਵੇਚਣ ਤੇ ਲੱਗੀ ਹੋਈ ਆ ਇਸ ਕਰਕੇ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਉਹਨਾਂ ਦੇ ਹੱਕਾਂ ਦੇ ਲਈ ਅਸੀਂ ਪ੍ਰੋਟੈਕਟ ਕਰ ਰਿਹਾ ਉਹਨਾਂ ਨੂੰ ਸਾਡਾ ਸਾਥ ਦੇਣਾ ਚਾਹੀਦਾ। ਅੱਜ ਕੱਲ੍ਹ ਚੰਡੀਗੜ੍ਹ ਵਿੱਚ ਹੋਇਆ ਉਹ ਕਿਸ ਤਰ੍ਹਾਂ ਰੇਜ ਹੋ ਗਿਆ। ਦੇਖੋ ਜਿਹੜਾ ਉੱਥੇ ਹੋਇਆ ਉਹ ਲੋਕਤਾਂਤਰ ਦੀ ਯਾਨੀ ਕਿ ਮੈਂ ਤਾਂ ਕਹਾਂਗਾ ਵੀ ਹਤਿਆਵਾ ਇਹਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ। ਉਹਦੇ ਵਿੱਚ ਇਹਨਾਂ ਨੇ ਜੋ ਅਹੀਰਾਫੇਰੀ ਕੀਤੀ ਹੈ ਉਹ ਸਾਰਾ ਸਾਰ ਗਲਤ ਆ। ਮੈਂ ਤਾਂ ਕਹਿੰਦਾ ਵੀ ਜੀ ਭਾਰਤ ਦੀਆਂ ਜਿਹੜੀਆਂ ਚੋਣਾਂ ਨੇ ਉਹ ਵੀ ਈਮੇਂ ਦੇ ਵਿੱਚ ਰਾਹੀ ਹੋਣੀਆਂ ਚਾਹੀਦੀਆਂ। ਵਲਡ ਪੇਪਰ ਦੇ